ਸਰਕਾਰ ਚਾਹੁੰਦੀ ਆ ਗੁਰੂ ਘਰਾਂ ਦੀਆਂ ਜ਼ਮੀਨਾਂ ਨੂੰ ਕਿਸੇ ਨਾ ਕਿਸੇ ਟੇਢੇ ਢੰਗ ਨਾਲ ਹੜੱਪਿਆ ਜਾਵੇ, ਕਿਉਂਕਿ ਸ਼ਹਿਰ ਤੋਂ ਸਭ ਤੋਂ ਕੀਮਤੀ ਜ਼ਮੀਨ ਇਹ ਗੁਰਦੁਆਰਾ ਸੱਚਖੰਡ ਸਾਹਿਬ ਦੀ ਆ। ਹੁਣ ਅਮਨ ਅਰੋੜਾ ਜੀ ਨੇ ਜਿਹੜੇ ਜਦੋਂ ਤਾਂ ਉਹ ਹਾਰੇ ਹੋਏ ਸੀ ਉਦੋਂ ਤਾਂ ਇੱਕ ਆਮ ਆਦਮੀ ਨਾਲ ਪ੍ਰੇਮ ਪਿਆਰ ਸੀ, ਪਰ ਹੁਣ ਜਦੋਂ ਉਹ ਜਿੱਤ ਗਏ, ਹੁਣ ਜਿਵੇਂ ਕਹਿੰਦੇ ਆ ਔਰੰਗਜ਼ੇਬ ਨੇ ਸਾਰਾ ਆਪਦਾ ਪਰਿਵਾਰ ਜੇਲ੍ਹ ਤੋਂ ਥੁੰਨ ਦਿੱਤਾ ਸੀ, ਏਦਾਂ ਹੀ ਹੁਣ ਉਹ ਔਰੰਗਜ਼ੇਬ ਵਾਂਗੂ ਉਹਨਾਂ ਨੂੰ ਹੰਕਾਰ ਆ ਆਪਦੀ ਸੱਤਾ ਦਾ, ਤੇ ਸੱਤਾ ਦੀ ਹੰਕਾਰ ਚ ਉਹਨਾਂ ਨੂੰ ਉਹਨਾਂ ਨੂੰ ਨਾ ਤਾਂ ਰਿਕਾਰਡ ਦਿੰਦਾ, ਮਾਲ ਰਿਕਾਰਡ ਦਿੰਦਾ ਜ਼ਮੀਨ ਦਾ, ਤੇ ਨਾ ਹੁਣ ਅਸੀਂ ਵੋਟਾਂ ਪਾਉਣ ਵਾਲੇ ਜਿਹੜੇ ਲੋਕ ਆ, ਸਿੱਖ ਸੰਗਤ ਆ, ਉਹਨਾਂ ਨੂੰ ਉਹ ਦਿਸਦੀ ਆ। ਉਹ ਸੱਤਾ ਦਾ ਨਸ਼ਾ ਉਹਨਾਂ ਨੂੰ ਚੜਿਆ ਹੋਇਆ, ਜਿਵੇਂ ਕਿਸੇ ਸਮੇਂ ਢੀਂਡਸਾ ਸਾਹਿਬ ਨੂੰ ਚੜਿਆ ਸੀ, ਉਹਨਾਂ ਦਾ ਉੱਤਰ ਗਿਆ, ਤੇ ਸਮੇਂ ਨਾਲ ਇਹਨਾਂ ਦਾ ਵੀ ਉੱਤਰ ਜਾਣਾ।
ਫਿਰ ਜਿਹੜੀ ਮੇਨ ਅਕਾਲੀ ਦਲ ਹੈ ਉਹ ਕਿੱਥੇ ਹੈ ਜੀ?
ਅਕਾਲੀ ਦਲ ਜੀ ਸੁੱਤਾ ਜੀ, ਉਹਦੀ ਤਾਂ ਮੌਤ ਹੋ ਚੁੱਕੀ, ਉਹ ਤਾਂ ਪਹਿਲਾਂ ਵੀ ਨਹੀਂ ਸਿੱਖਾਂ ਨਾਲ ਖੜਿਆ ਤੇ ਹੁਣ ਉਹਨੇ ਕੀ ਖੜਨਾ। ਤੇ ਜਦੋਂ ਇਹਨਾਂ ਨੇ ਕਬਜ਼ਾ ਕਰਨਾ ਸੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਘਰੇ ਵੀ ਛਾਪੇਮਾਰੀ ਪੁਲਿਸ ਚਾਰ ਦਿਨ ਕਰਦੀ ਰਹੀ। ਅਸੀਂ ਇੱਕ ਕੇਸ ਦੋ ਹਜ਼ਾਰ ਅਠਾਰਾਂ ਚ ਪੰਜਾਬ ਸਰਕਾਰ ਤੇ ਨਗਰ ਕੌਂਸਲ ਨੂੰ ਹਰਾ ਚੁੱਕਿਆ, ਤੇ ਉਹਦੇ ਵਿੱਚ ਜੱਜ ਸਾਹਿਬ ਨੇ ਇਹੀ ਹੁਕਮ ਕੀਤਾ ਕਿ ਇਸ ਜ਼ਮੀਨ ਦੇ ਕੋਈ ਤਲੁਕਾਤ ਨਹੀਂ ਹੈ ਤੇ ਇਹ 'ਚ ਕੋਈ ਦਾਖਲ ਨਾ ਦੇਵੇ ਪੰਜਾਬ ਸਰਕਾਰ। ਜ਼ਮੀਨਾਂ ਸ਼ਹਿਰ ਦੇ ਵਿੱਚ, ਸ਼ਹਿਰ ਦੇ ਆਲੇ ਦੁਆਲੇ, ਮੰਡੀ ਦੇ ਨੇੜੇ ਪਈਆਂ ਨੇ, ਪਰ ਇਹਨਾਂ ਦੀ ਸੋਚ ਸਰਕਾਰਾਂ ਦੀ, ਜਿਹੜੀ ਪੰਜਾਬ ਸਰਕਾਰ ਦੀ ਸੋਚ ਆ ਕਿ ਇੱਥੇ ਇਹ ਗੁਰਦੁਆਰਾ ਦੀ ਕਮੇਟੀ ਤੋਂ, ਗੁਰਦੁਆਰਾ ਸਾਹਿਬ ਤੋਂ ਇਸ ਦਾ ਜਿਹੜਾ ਪ੍ਰਬੰਧ ਆ ਉਹ ਖੋਹ ਲਿਆ ਜਾਵੇ ਜ਼ਮੀਨ ਦਾ।
ਜੇ ਜੇ ਗੁਰਦੁਆਰਾ ਸਾਹਿਬ ਦੀ ਉਸ ਜ਼ਮੀਨ ਦੇ ਉੱਤੇ ਪਬਲਿਕ ਭਲਾਈ ਦੇ ਵਾਸਤੇ ਕੋਈ ਕੰਮ ਹੁੰਦਾ ਹੈ, ਤੁਹਾਨੂੰ ਕੀ ਇਤਰਾਜ਼ ਹੋ ਸਕਦਾ?
ਹਾਂਜੀ ਬਿਲਕੁਲ, ਇਹ ਤੁਸੀਂ ਦੇਖੋ ਜਿਹੜਾ ਵਾਰੰਟ ਕਬਜ਼ਾ ਸ਼ੋਅ ਕਰ ਰਹੇ ਨੇ, ਵਾਰੰਟ ਕਬਜ਼ੇ ਦੀ ਅੱਜ ਤੱਕ ਸਾਨੂੰ ਨਾ ਸੇਵਾ ਕੇਂਦਰ ਰਾਹੀਂ ਨਕਲ ਮਿਲੀ ਆ, ਤੇ ਐਸਡੀਐਮ ਸਾਹਿਬ ਨੂੰ ਵੀ ਮਿਲੇ, ਤੇ ਆਰਟੀਆਈ ਵੀ ਪਾ ਲਈ, ਤੇ ਸੂਚਨਾ ਜਾਂ ਕੋਈ ਉਹਦਾ ਸਾਨੂੰ ਵਾਰੰਟ ਕਬਜ਼ੇ ਦਾ ਕੋਈ ਅੱਜ ਤੱਕ ਸਾਨੂੰ ਕੋਈ ਰਿਕਾਰਡ ਨਹੀਂ ਦਿੱਤਾ ਗਿਆ। ਕੋਰਟ ਵੱਲੋਂ ਹਜੇ ਕੋਈ ਵੀ ਫੈਸਲਾ ਨਹੀਂ ਆਇਆ, ਬਿਨਾਂ ਫੈਸਲੇ ਆਈ ਇਹਨਾਂ ਨੇ ਜਾਲੀ ਵਾਰੰਟ ਸ਼ੋਅ ਕਰਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਦੋ ਮਹੀਨੇ ਹੋ ਚੁੱਕੇ, ਅੱਜ ਤੱਕ ਸਾਨੂੰ ਨਕਲ ਨਹੀਂ ਮਿਲੀ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਜਦੋਂ ਸਰਕਾਰ ਦੀ ਅਸੀਂ ਕੰਮਕਾਜ ਦੇ ਤਰੀਕੇ ਦੇਖਦੇ ਹਾਂ, ਉਸ ਦਾ ਕੰਮ ਹੁੰਦਾ ਹੈ ਕਿ ਆਪਣੇ ਜਿਹੜੀ ਪਬਲਿਕ ਹੈ ਉਸ ਦੇ ਸਾਰੇ ਪਾਸਿਓਂ ਧਿਆਨ ਰੱਖਣਾ। ਪਰ ਸੁਨਾਮ ਦੀ ਇੱਕ ਘਟਨਾ ਹੈ ਕਿ ਉੱਥੇ ਜਿਹੜੀ ਜ਼ਮੀਨ ਹੈ ਇੱਕ ਗੁਰਦੁਆਰਾ ਸਾਹਿਬ ਦੇ ਨਾਮ ਤੇ ਹੈ, ਉਸ ਨੂੰ ਕਬਜ਼ੇ ਵਿੱਚ ਕਰਕੇ ਉੱਥੇ ਕੁਝ ਹੋਰ ਆਪਣੇ ਤਰੀਕੇ ਨਾਲ ਬੱਸ ਸਟੈਂਡ ਵਗੈਰਾ ਸਰਕਾਰ ਬਣਾਉਣਾ ਚਾਹੁੰਦੀ ਹੈ, ਜਿਸ ਨੂੰ ਲੈ ਕੇ ਸੁਨਾਮ ਨਿਵਾਸੀ ਇਸ ਦਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਵਿਰੋਧ ਕਰਦੇ ਹੈ। ਉਹ ਵਿਰੋਧ ਗਾਹੇ ਬਗਾਹੇ ਉਹ ਕੋਰਟ ਤੱਕ ਵੀ ਕੇਸ ਚੱਲਦਾ ਹੈ। ਅੱਜ ਸਾਡੇ ਨਾਲ ਨੇ ਉਸ ਨਾਲ ਸੰਬੰਧਿਤ ਧਿਰ ਦੇ ਸੇਵਾਦਾਰ ਇੱਕ ਆਗੂ ਪਰਿਵਾਰ। ਆਪਾਂ ਪੁੱਛਦੇ ਹਾਂ, ਸਰਦਾਰ ਮਨਜੀਤ ਸਿੰਘ ਜੀ ਸਾਡੇ ਨਾਲ ਨੇ, ਪੁੱਛਦੇ ਹਾਂ ਕਿ ਹੁਣ ਜਿਹੜਾ ਮਸਲਾ ਹੈ ਕਿੱਥੋਂ ਤੱਕ ਹੈ, ਕੀ ਸਰਕਾਰ, ਕੋਰਟ ਤੇ ਤੁਹਾਡੀ ਜਿਹੜੀ ਜਥੇਬੰਦੀ ਜਾਂ ਤੁਹਾਡੀ ਕਮੇਟੀ ਹੈ ਉਹ ਇਸ ਮਸਲੇ ਨੂੰ ਹੁਣ ਤੱਕ ਹੈਂਡਲ ਕਿਉਂ ਨਹੀਂ ਕਰ ਸਕੀ? ਹਾਂਜੀ ਮਨਜੀਤ ਸਿੰਘ ਜੀ, punjabi lok channel ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ ਠਾਕ ਜੀ। ਤੇ ਹਾਂਜੀ
ਅੱਛਾ, ਇਹ ਦੱਸੋ ਵੀ ਜਦੋਂ ਅਸੀਂ ਇਹ ਮਸਲਾ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਫਿਰ ਅਖਬਾਰਾਂ ਦੇ ਵਿੱਚ, ਇਹ ਬਹੁਤ ਸ਼ਬਦ ਹੈ।
ਹਾਂਜੀ
ਮਸਲਾ ਹੈ ਕੀ ਹੈ ਵੀ ਸਰਕਾਰ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ, ਉੱਥੇ ਬੱਸ ਸਟੈਂਡ ਬਣਾਉਣਾ ਚਾਹੁੰਦੀ ਹੈ, ਪਰ ਤੁਹਾਡੀ ਜਿਹੜੀ ਜਥੇਬੰਦੀ ਕਮੇਟੀ ਹੈਗੀ ਹੈ ਜਾਂ ਬਰਾਦਰੀ ਹੈ ਉਹ ਇਸ ਮਸਲੇ ਨੂੰ ਲੈ ਕੇ ਕਾਫੀ ਕੋਰਟ ਕਚਹਿਰੀਆਂ ਤੱਕ ਵੀ ਜਾ ਰਹੀ ਹੈ।
ਹਾਂਜੀ ਹਾਂਜੀ
ਹੱਲ ਕਿਉਂ ਨਹੀਂ ਹੋ ਰਿਹਾ?
ਹਾਂਜੀ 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 ਗੁਰਦੁਆਰਾ ਸਾਹਿਬ ਦਾ ਮਸਲਾ ਇਹ ਲੰਬੇ ਸਮੇਂ ਤੋਂ ਚੱਲ ਰਿਹਾ, ਦੋ ਹਜ਼ਾਰ ਬਾਰਾਂ ਤੇਰਾਂ ਤੋਂ ਲੈ ਕੇ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ। ਗੁਰਦੁਆਰਾ ਸੱਚਖੰਡ ਮੈਨੇਜਮੈਂਟ ਕਮੇਟੀ ਇਹ ਕੇਸ ਨਗਰ ਕੌਂਸਲ ਤੇ ਪੰਜਾਬ ਸਰਕਾਰ ਦੇ ਨਾਲ ਅਦਾਲਤਾਂ ਦੇ ਵਿੱਚ ਲੜ ਰਹੀ ਹੈ, ਤੇ ਸਰਕਾਰ ਦੀ ਜਿਹੜੀ ਸੋਚ ਆ ਉਹ ਇਸ ਜ਼ਮੀਨ ਨੂੰ ਟੇਢੇ ਢੰਗ ਦੇ ਨਾਲ ਹੜੱਪਣ ਦੀ ਆ। ਜਿਵੇਂ ਇਹ ਜ਼ਮੀਨ ਆ ਜਿਹੜੀ ਦੋ ਕਿਸਮ ਦੀ ਆ, ਜਿਸ ਨੂੰ ਗੁਰਦੁਆਰਾ ਮੈਨੇਜਮੈਂਟ ਕਮੇਟੀ ਮੈਨੇਜਮੈਂਟ ਕਰਦੀ ਆ।
ਜੀ
ਇੱਕ ਤਾਂ ਹੈਗੀ ਛਿਆਲੀ ਕਨਾਲ ਸੋਲਾਂ ਮਰਲੇ ਆਲੀ ਪੱਤੀ ਕੰਬੋਜ ਬਰਾਦਰੀ ਮੜੀਆਂ ਦੇ ਨਾਮ ਤੇ ਅਲਾਟਮੈਂਟ ਉੱਨੀ ਸੌ ਇੱਕ ਚ ਹੋਈ ਸੀ।
ਜੀ।
ਪਹਿਲੇ ਮਰਬੇਬੰਦੀ 'ਚ ਅਲਾਟਮੈਂਟ ਹੋਈ ਸੀ ਕੰਬੋਜ ਬਰਾਦਰੀ ਨੂੰ, ਤੇ ਦੂਜੀ ਜਿਸ ਦੇ ਵਿੱਚ ਮੜੀਆਂ ਤੇ ਸ਼ਮਸ਼ਾਨ ਘਾਟ ਬਣਿਆ ਹੋਇਆ।
ਜੀ
ਦੂਜਾ ਜ਼ਮੀਨ ਮੂਹਰੇ ਫਰੰਟ ਪਟਿਆਲਾ ਰੋਡ ਤੇ ਫਰੰਟ ਆ, ਉਹ ਹੈਗਾ ਅਠਾਰਾਂ ਕਨਾਲ ਸੋਲਾਂ ਮਰਲੇ।
ਜੀ।
ਉਹ ਜਿਹੜਾ ਫਰੰਟ ਆ ਉਹ ਵਕਫ ਬੋਰਡ ਆ, ਉਹ ਨੜਿਨਵੇਂ ਸਾਲੀ ਲੀਜ਼ ਤੇ ਆ। ਉਹਦਾ ਜਿਹੜਾ ਕਿਰਾਇਆ ਉਹ ਗੁਰਦੁਆਰਾ ਸੱਚਖੰਡ ਮੈਨੇਜਮੈਂਟ ਕਮੇਟੀ ਹੁਣ ਤੱਕ ਭਰਦੀ ਆਉਂਦੀ ਆ, ਤੇ ਉਹ ਨੜਿਨਵੇਂ ਸਾਲੀ ਲੀਜ਼ ਤੇ ਆ ਜੀ।
ਜੀ, ਤੇ ਫਿਰ ਜਿਹੜਾ ਝਗੜਾ ਕਿਹੜੀ ਜ਼ਮੀਨ ਦਾ ਹੈ?
ਝਗੜਾ ਦੋਹੇ ਜ਼ਮੀਨਾਂ ਦਾ, ਦੋਹੇ ਜ਼ਮੀਨਾਂ ਬਹੁਤ ਕੀਮਤੀ ਨੇ, ਕਿਉਂਕਿ ਸ਼ਹਿਰ ਤੋਂ ਸਭ ਤੋਂ ਕੀਮਤੀ ਜ਼ਮੀਨ ਇਹ ਗੁਰਦੁਆਰਾ ਸੱਚਖੰਡ ਸਾਹਿਬ ਦੀ ਆ, ਜਿਸ ਨੂੰ ਉਹ ਕਿਸੇ ਨਾ ਕਿਸੇ ਢੰਗ ਨਾਲ, ਚਾਹੇ ਬੱਸ ਅੱਡਾ, ਚਾਹੇ ਕੋਈ ਹੋਰ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕੋਈ ਸਮਾਰਕ ਉਹ ਉਸ ਨਾਂ ਤੇ ਇਹ ਹੜੱਪ ਕੇ ਸਰਕਾਰ ਚਾਹੁੰਦੀ ਆ ਤਾਂ ਕਿ ਗੁਰੂ ਘਰਾਂ ਦੀਆਂ ਜ਼ਮੀਨਾਂ ਨੂੰ ਕਿਸੇ ਨਾ ਕਿਸੇ ਟੇਢੇ ਢੰਗ ਨਾਲ ਹੜੱਪਿਆ ਜਾਵੇ।
ਤੁਹਾਡਾ ਇਤਰਾਜ਼ ਕੀ ਹੈ ਜੀ?
ਸਾਡਾ ਇਤਰਾਜ਼ ਇਹ ਆ ਕਿ ਜ਼ਮੀਨਾਂ ਹੋਰ ਵੀ ਬਹੁਤ ਪਈਆਂ ਨੇ, ਇਹਦੇ ਨੇੜੇ ਰੈਸਟ ਹਾਊਸ ਪਿਆ ਬਿਲਕੁਲ ਨਾਲ ਹੀ, ਇਸ ਦੇ ਨਾਲ I T I ਦੀ ਜ਼ਮੀਨ ਪਈ ਆ, ਜ਼ਮੀਨਾਂ ਸ਼ਹਿਰ ਦੇ ਵਿੱਚ, ਸ਼ਹਿਰ ਦੇ ਆਲੇ ਦੁਆਲੇ ਮੰਡੀ ਦੇ ਨੇੜੇ ਪਈਆਂ ਨੇ। ਜਿਹੜਾ ਲੋਕਲ ਹੁਣ ਬੱਸ ਅੱਡਾ ਚੱਲ ਰਿਹਾ, ਉੱਥੇ ਵੀ ਜ਼ਮੀਨ ਹੈਗੀ ਆ, ਉੱਥੇ ਵੀ ਬੱਸ ਅੱਡਾ ਦੁਬਾਰੋਂ ਅਪਗ੍ਰੇਡ ਕੀਤਾ ਜਾ ਸਕਦਾ। ਪਰ ਇਹਨਾਂ ਦੀ ਸੋਚ ਸਰਕਾਰਾਂ ਦੀ, ਜਿਹੜੀ ਪੰਜਾਬ ਸਰਕਾਰ ਦੀ ਸੋਚ ਆ ਜਾਂ ਇੱਥੇ ਦੇ ਜਿਹੜੇ ਲੋਕਲ ਲੀਡਰ ਨੇ ਉਹਨਾਂ ਦੀ ਸੋਚ ਆ ਇਸ ਜ਼ਮੀਨ ਦੇ ਉੱਤੇ ਕਿ ਇੱਥੇ ਇਹ ਗੁਰਦੁਆਰਾ ਦੀ ਕਮੇਟੀ ਤੋਂ, ਗੁਰਦੁਆਰਾ ਸਾਹਿਬ ਤੋਂ ਇਸ ਦਾ ਜਿਹੜਾ ਪ੍ਰਬੰਧ ਆ ਉਹ ਖੋਹ ਲਿਆ ਜਾਵੇ ਜ਼ਮੀਨ ਦਾ।
ਜੇ ਜੇ ਗੁਰਦੁਆਰਾ ਸਾਹਿਬ ਦੀ ਉਸ ਜ਼ਮੀਨ ਦੇ ਉੱਤੇ ਪਬਲਿਕ ਭਲਾਈ ਦੇ ਵਾਸਤੇ ਕੋਈ ਕੰਮ ਹੁੰਦਾ ਹੈ, ਤੁਹਾਨੂੰ ਕੀ ਇਤਰਾਜ਼ ਹੋ ਸਕਦਾ?
ਹਾਂਜੀ, ਇਤਰਾਜ਼ ਇਹ ਆ, ਦੇਖੋ ਪ੍ਰਾਪਰਟੀ ਗੁਰੂ ਘਰ ਦੀ ਆ ਤੇ ਗੁਰੂ ਘਰ ਉਹਨੂੰ ਹੈਂਡਲ ਕਰ ਰਿਹਾ ਤੇ ਲੋਕ ਨਹੀਂ ਚਾਹੁੰਦੇ ਗੁਰੂ ਘਰ ਨੂੰ ਉਹਦਾ ਕੋਈ ਲਾਭ ਨਹੀਂ ਹੋਣਾ, ਉਹ ਤਾਂ ਨਗਰ ਕੌਂਸਲ ਨੂੰ ਲਾਭ ਹੋਣਾ ਸਾਰਾ। ਜੇ ਅੱਜ ਨਗਰ ਕੌਂਸਲ ਉੱਥੇ ਬੱਸ ਸਟੈਂਡ ਬਣਾਉਂਦੀ ਆ, ਉਹਦੀ ਅੱਡਾ ਫੀਸ, ਉਹਦਾ ਕਰੋੜਾਂ ਦੀਆਂ ਦੁਕਾਨਾਂ ਤੇ ਬਾਕੀ ਹੋਰ ਜਿਹੜਾ ਉਹ ਤੋਂ ਆਮਦਨ ਹੋਣੀ ਆ, ਸਾਈਕਲ ਸਟੈਂਡ ਹੋ ਗਿਆ, ਦੁਕਾਨਾਂ ਹੋ ਗਈਆਂ, ਅੱਡਾ ਫੀਸ ਹੋ ਗਈ, ਉਹ ਸਾਰੀ ਨਗਰ ਕੌਂਸਲ ਤੇ ਪੰਜਾਬ ਸਰਕਾਰ ਨੂੰ ਜਾਊ। ਗੁਰਦੁਆਰਾ ਸਾਹਿਬ ਨੂੰ ਤਾਂ ਉਹਦਾ ਨੁਕਸਾਨ ਹੋ ਗਿਆ ਨਾ।
ਅੱਛਾ, ਤੁਸੀਂ ਇਹ ਸਾਰਾ ਮਸਲਾ ਸਰਕਾਰ ਨੂੰ ਸਮਝਾ ਕਿਉਂ ਨਹੀਂ ਸਕੇ ਹੁਣ ਤੱਕ?
ਨਹੀਂ, ਅਸੀਂ ਬਾਰ-ਬਾਰ ਸਮਝਾਇਆ ਜੀ, ਅਸੀਂ ਪਹਿਲਾਂ ਵੀ ਸਮਝਾਇਆ ਜਦੋਂ ਬਾਦਲ ਸਰਕਾਰ ਸੀ, ਉਦੋਂ ਸਾਡੀ secretariat Charanjit Singh Channi principal secretary ਹੁੰਦੇ ਸੀ, ਕੁਮਾਰ ਰਾਹੁਲ ਜੀ ਇੱਥੇ ਆਪਣੇ ਡੀਸੀ ਹੁੰਦੇ ਸੀ, ਸਾਰੀਆਂ ਮੀਟਿੰਗਾਂ ਸੈਕਟਰੀਏਟ ਤੱਕ ਹੋਈਆਂ, ਉਹਨਾਂ ਨੂੰ ਸਮਝਾਇਆ ਤੇ ਉਹ ਪਿੱਛੇ ਹਟ ਗਏ ਸੀ। ਪਰ ਇਹ ਨਵੀਂ ਸਰਕਾਰ ਜਦੋਂ ਆ ਗਈ, ਇਹਨਾਂ ਨੇ ਫੇਰ ਇਸ ਮੁੱਦੇ ਨੂੰ ਚੁੱਕ ਲਿਆ।
ਅੱਛਾ, ਜੇ ਤੁਸੀਂ ਨਵੀਂ ਸਰਕਾਰ ਦੀ ਗੱਲ ਕਰਦੇ ਹੋ, ਜੇ ਅਸੀਂ ਦੇਖੀਏ ਸੀਐਮ ਉਹ ਵੀ ਸੁਨਾਮ ਦੇ ਨਾਲ ਇਸ ਧਰਤੀ ਨਾਲ ਸੰਬੰਧਿਤ ਹੈ, ਜੋ ਆਪ ਦੀ ਕਮੇਟੀ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ ਅਮਨ ਅਰੋੜਾ ਜੀ, ਉਹ ਵੀ ਇਸੇ ਸ਼ਹਿਰ ਨਾਲ ਬਿਲੋਂਗ ਕਰਦੇ।
ਹਾਂਜੀ ਹਾਂਜੀ।
ਕਿ ਦੋ ਬੰਦੇ ਮੇਨ ਸਰਕਾਰ ਦੇ ਵਿੱਚ ਨੇ ਤੇ ਦੋਨੋਂ ਤੁਹਾਡੀ ਗੱਲ ਨਹੀਂ ਸੁਣਦੇ, ਜਾਂ ਤੁਹਾਡੀ ਉਹਨਾਂ ਨਾਲ ਕਦੇ ਮੀਟਿੰਗ ਵਗੈਰਾ ਨਹੀਂ ਹੋਈ?
ਨਹੀਂ, ਦੇਖੋ ਇੱਕੀ ਮੈਂਬਰੀ ਕਮੇਟੀ ਗੁਰਦੁਆਰਾ ਕਮੇਟੀਆਂ ਵੱਲੋਂ ਜਿੰਨੇ ਗੁਰਦੁਆਰੇ ਸੀ ਉਹ ਚੁਣੀ ਗਈ ਸੀ, ਇੱਕੀ ਮੈਂਬਰੀ ਕਮੇਟੀ, ਉਹਨਾਂ ਦੀ ਕੋਈ ਗੱਲ ਸੁਣੀ ਨਹੀਂ ਗਈ ਬਿਲਕੁਲ। ਇਹ ਤੁਸੀਂ ਦੇਖੋ ਜਿਹੜਾ ਵਾਰੰਟ ਕਬਜ਼ਾ ਸ਼ੋਅ ਕਰ ਰਹੇ ਨੇ, ਵਾਰੰਟ ਕਬਜ਼ੇ ਦੀ ਅੱਜ ਤੱਕ ਸਾਨੂੰ ਨਾ ਸੇਵਾ ਕੇਂਦਰ ਰਾਹੀਂ ਨਕਲ ਮਿਲੀ ਆ ਤੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਤੇ ਆਰਟੀਆਈ ਵੀ ਪਾ ਲਈ ਤੇ ਸੂਚਨਾ ਜਾਂ ਕੋਈ ਉਹਦਾ ਸਾਨੂੰ ਵਾਰੰਟ ਕਬਜ਼ੇ ਦਾ ਕੋਈ ਅੱਜ ਤੱਕ ਸਾਨੂੰ ਕੋਈ ਰਿਕਾਰਡ ਨਹੀਂ ਦਿੱਤਾ ਗਿਆ।
ਜੇ ਇਹ ਦੱਸੋ ਫਿਰ ਤੁਸੀਂ
ਕੋਈ ਕੋਈ ਸਿਵਲ ਕੋਰਟ ਵੱਲੋਂ ਕੋਈ ਵਾਰੰਟ ਕਬਜ਼ਾ ਜਾਰੀ ਨਹੀਂ ਹੋਇਆ, ਕਿਉਂਕਿ ਸਿਵਲ ਕੋਰਟ ਵਿੱਚੋਂ ਤਾਂ ਸਾਡੇ ਕੇਸ ਚੱਲ ਰਹੇ ਆ। ਅਸੀਂ ਇੱਕ ਕੇਸ ਦੋ ਹਜ਼ਾਰ ਅਠਾਰਾਂ ਚ ਪੰਜਾਬ ਸਰਕਾਰ ਤੇ ਨਗਰ ਕੌਂਸਲ ਨੂੰ ਹਰਾ ਚੁੱਕਿਆ, ਗੁਰਦੁਆਰਾ ਸੱਚਖੰਡ ਮੈਨੇਜਮੈਂਟ ਕਮੇਟੀ ਹਰਾ ਚੁੱਕੀ, ਤੇ ਉਹਦੇ ਵਿੱਚ ਜੱਜ ਸਾਹਿਬ ਨੇ ਇਹੀ ਹੁਕਮ ਕੀਤਾ ਕਿ ਇਸ ਜ਼ਮੀਨ ਦੇ ਕੋਈ ਤਲੁਕਾਤ ਨਹੀਂ ਹੈ ਤੇ ਇਸ 'ਚ ਕੋਈ ਦਾਖਲ ਨਾ ਦੇਵੇ ਪੰਜਾਬ ਸਰਕਾਰ। ਤੇ ਉਹ ਸਾਰੇ
ਫਿਰ ਜੇ ਕੋਰਟ ਦਾ ਜੇ ਜੇ ਕੋਰਟ ਦਾ ਫੈਸਲਾ ਇਹ ਹੈ ਮਨਜੀਤ ਸਿੰਘ ਜੀ ਵੀ ਸਰਕਾਰ ਇਸ ਦੇ ਵਿੱਚ ਦਖਲ ਨਹੀਂ ਦੇ ਸਕਦੀ, ਫਿਰ ਕੀ ਜਿਹੜੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਇਸ ਨੂੰ ਮੰਨ ਨਹੀਂ ਰਹੀ ਇਹ ਹੁਕਮ ਨੂੰ?
ਹਾਂਜੀ ਹਾਂਜੀ ਹਾਂਜੀ। ਇਹ ਬਿਲਕੁਲ ਧੱਕਾਸ਼ਾਹੀ ਹੈ ਜੀ, ਧੱਕੇਸ਼ਾਹੀ ਦੇ ਨਾਲ ਟੇਢੇ ਢੰਗ ਨਾਲ। ਤੁਸੀਂ ਦੇਖੋ, ਕਾਨੂੰਨ ਇਹ ਕਹਿੰਦਾ ਅਗਰ ਮੇਰੀ ਜ਼ਮੀਨ ਕਿਸੇ ਕੰਨੀ ਨਿਕਲਦੀ ਆ ਤਾਂ ਮੈਂ ਧੱਕੇਸ਼ਾਹੀ ਨਾਲ ਨਹੀਂ ਛਡਾ ਸਕਦਾ, ਉਹਦਾ ਇੱਕ ਦਾਅਵਾ ਪਾਉਂਗਾ ਤਾਂ ਮੈਂ ਉਸ ਦਾ ਕਬਜ਼ਾ, ਵਾਰੰਟ ਕਬਜ਼ਾ ਲੈ ਸਕਦਾ, ਉਹ ਵੀ ਕੋਰਟ ਰਾਹੀਂ। ਕੋਰਟ ਤੋਂ ਬਿਨਾਂ ਤੁਸੀਂ ਧੱਕੇਸ਼ਾਹੀ ਨਹੀਂ ਕਰ ਸਕਦੇ। ਪਰ ਇੱਥੇ ਕੋਰਟ 'ਚ ਹਜੇ ਕੋਈ ਫੈਸਲਾ ਨਹੀਂ ਹੋਇਆ। ਤਿੰਨੇ ਕੇਸ ਸਾਡੇ ਚੱਲ ਰਹੇ ਨੇ ਸੰਗਰੂਰ ਤੇ ਸੁਨਾਮ, ਤੇ ਤਿੰਨੇ ਕੇਸ ਵਕਫ ਬੋਰਡ ਵਾਲਾ ਵੀ ਚੱਲ ਰਿਹਾ। ਸਾਡਾ ਜਿਹੜਾ ਮੜੀਆ ਅਲੀਆਂ ਪੱਤੀ ਕੰਬੋਜ ਬਰਾਦਰੀ ਆ, ਉਹਦੇ 'ਚ ਇੱਕ ਗਲਤ ਐਂਟਰੀ ਹੋ ਗਈ ਸੀ, ਉਹਦੀ ਦਰੁਸਤੀ ਦਾ ਚੱਲ ਰਿਹਾ। ਸਾਡੇ ਸਾਰੇ ਕੇਸ ਚੱਲ ਰਹੇ ਆ, ਕੋਰਟ ਵੱਲੋਂ ਹਜੇ ਕੋਈ ਵੀ ਫੈਸਲਾ ਨਹੀਂ ਆਇਆ। ਬਿਨਾਂ ਫੈਸਲੇ ਆਈ ਇਹਨਾਂ ਨੇ ਜਾਲੀ ਵਾਰੰਟ ਸ਼ੋਅ ਕਰਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਦੋ ਮਹੀਨੇ ਹੋ ਚੁੱਕੇ, ਅੱਜ ਤੱਕ ਸਾਨੂੰ ਨਕਲ ਨਹੀਂ ਮਿਲੀ।
ਅੱਛਾ, ਫਿਰ ਜਿਹੜੇ ਸੁਨਾਮ ਦੀਆਂ ਜਥੇਬੰਦੀਆਂ ਨੇ, ਕੀ ਇਕੱਲੀ ਇਹ ਇੱਕ ਕੰਬੋਜ ਬਰਾਦਰੀ ਨਾਲ ਸੰਬੰਧਿਤ ਮਸਲਾ ਹੈ ਜਾਂ ਫਿਰ ਦੂਜੇ? ਕਿਉਂਕਿ ਜੇ ਸ਼ਹੀਦ ਊਧਮ ਸਿੰਘ ਜਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਜ਼ਮੀਨ ਹੈ, ਕਿਸੇ ਇੱਕ ਗੁਰਦੁਆਰਾ ਸਾਹਿਬ ਦੀ ਜ਼ਮੀਨ ਤਾਂ ਘੱਟੋ ਘੱਟ ਅਸੀਂ ਕਹਿ ਨਹੀਂ ਸਕਦੇ ਕਿਸੇ ਇੱਕ ਧਰਮ ਨਾਲ, ਉਹ ਤਾਂ ਸਰਬ ਸਾਂਝਾ ਗੁਰੂ ਸਥਾਨ ਹੈਗਾ।
ਹਾਂ ਸਭ।
ਜੇ ਸ਼ਹੀਦ ਊਧਮ ਸਿੰਘ ਦੀ ਧਰਤੀ ਜਿਹੜੀ ਸ਼ਹੀਦ ਊਧਮ ਸਿੰਘ ਦਾ ਸਥਾਨ ਬਣਿਆ ਹੋਇਆ, ਉਹ ਵੀ ਸਰਬ ਸਾਂਝਾ ਹੈ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ।
ਕੀ ਤੁਹਾਨੂੰ ਲੱਗਦਾ ਵੀ ਇਹ ਇਕੱਲੇ ਇੱਕ ਬਰਾਦਰੀ ਤੱਕ ਸੀਮਿਤ ਹੋ ਗਿਆ?
ਨਹੀਂ, ਇਹ ਹੁਣ ਬਰਾਦਰੀ ਤੱਕ ਨਹੀਂ ਜੀ, ਹੁਣ ਇਹ ਪੂਰਾ ਮਤਲਬ ਲੋਕਾਂ ਤੱਕ, ਜਨਤਾ ਤੱਕ ਚਲਿਆ ਗਿਆ। ਇਹਦੇ ਚ ਸਾਰੀ ਮਤਲਬ ਜਿਹੜੇ ਧਰਮ ਨਾਲ, ਸਿੱਖ ਧਰਮ ਨਾਲ ਸਿੱਖ ਸੰਗਤ ਜੁੜੀ ਹੋਈ ਹੈ, ਸਿੱਖ ਸੰਗਤ ਚ ਮਸਲਾ ਚਲਿਆ ਗਿਆ। ਸਾਰੇ ਪਾਸੇ ਤੋਂ ਸਾਡੇ ਨਾਲ ਸੰਪਰਕ ਵੀ ਹੋ ਰਿਹਾ। ਨਿਹੰਗ ਸਿੰਘ ਜਥੇਬੰਦੀਆਂ ਵੀ ਕਹਿ ਰਹੀਆਂ ਨੇ ਵੀ ਦੱਸੋ, ਮੀਟਿੰਗ ਰੱਖ ਕੇ ਕੋਈ ਤਕੜਾ ਫੈਸਲਾ ਲਓ, ਤੇ ਸਾਰੇ ਪਾਸੇ ਤੋਂ ਸਾਨੂੰ ਜਿਹੜੇ ਹੈਗੇ ਨੇ ਸੁਨੇਹੇ ਆ ਰਹੇ ਨੇ। ਹੁਣ ਇਹ ਮਸਲਾ ਬਰਾਦਰੀ ਦਾ ਨਹੀਂ ਰਿਹਾ, ਹੁਣ ਇਹ ਮਸਲਾ ਸਿੱਖ ਸੰਗਤ ਦਾ ਸਾਰੀ ਦਾ ਹੀ ਬਣ ਗਿਆ, ਸਾਰੀਆਂ ਬਰਾਦਰੀਆਂ ਹੀ ਆ ਗਈਆਂ।
ਅੱਛਾ, ਇਹ ਦੱਸੋ ਜੀ ਵੀ ਤੁਸੀਂ ਕਦੇ ਅਮਨ ਅਰੋੜਾ ਜੀ ਨਾਲ ਜਾਂ ਮੁੱਖ ਮੰਤਰੀ ਭਗਵੰਤ ਅਰੋੜਾ ਨਾਲ, ਭਗਵੰਤ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਭਗਵੰਤ ਸਿੰਘ ਮਾਨ ਨੂੰ?
ਹਾਂਜੀ, ਜਿਹੜੀ ਇੱਕੀ ਮੈਂਬਰੀ ਕਮੇਟੀ ਚੁਣੀ ਸੀ ਨਾ, ਉਹਦੀਆਂ ਚਾਰ ਮੀਟਿੰਗਾਂ ਹੋਈਆਂ ਨੇ।
ਜੀ।
ਉਹ ਚਾਰ ਮੀਟਿੰਗਾਂ 'ਚ ਕੋਈ ਚੰਗੀ ਗੱਲ ਸੁਣੀ ਨਹੀਂ ਗਈ, ਜਾਣੀ ਕਿ ਉਹਨਾਂ ਨੇ ਬਹੁਤ ਜ਼ਿਆਦਾ ਇੱਕ ਦਬਾਅ ਬਣਾਇਆ ਉਹਨਾਂ ਦੇ ਉੱਤੇ, ਕਮੇਟੀ ਦੇ ਉੱਤੇ ਵੀ ਦਬਾਅ ਬਣਾ ਕੇ, ਡਰਾ ਧਮਕਾ ਕੇ ਜਾਂ ਲਾਲਚ ਬਸ ਕਰਕੇ ਵੀ ਤੁਹਾਨੂੰ ਇੰਨੀਆਂ ਦੁਕਾਨਾਂ ਅਸੀਂ ਏਦਾਂ ਦੇ ਦਾਂਗੇ, ਪੰਜ ਦੁਕਾਨਾਂ ਦੇ ਦਾਂਗੇ, ਤੁਹਾਨੂੰ ਦਸ ਦੁਕਾਨਾਂ ਦੇ ਦਾਂਗੇ, ਜੇ ਤੁਸੀਂ ਮਤਲਬ ਕਿਸੇ ਤਰ੍ਹਾਂ ਦਾ ਵੀ ਹੁੱਲੜਬਾਜ਼ੀ ਜਾਂ ਉੱਥੇ ਸਾਨੂੰ ਕਬਜ਼ਾ ਨਹੀਂ ਕਰਨ ਦਿਓਗੇ ਨਗਰ ਕੌਂਸਲ ਨੂੰ ਤਾਂ ਤੁਹਾਡੇ ਤੇ ਪਰਚੇ ਵੀ ਹੋ ਸਕਦੇ ਆ। ਜਦੋਂ ਕਿ ਮੈਂ ਸਿਰਫ ਆਵਾਜ਼ ਉਠਾਉਣਾ, ਮੈਂ ਉੱਥੇ ਹਜੇ ਮੈਂਬਰ ਵੀ ਨਹੀਂ ਸੀ। ਤੇ ਜਦੋਂ ਇਹਨਾਂ ਨੇ ਕਬਜ਼ਾ ਕਰਨਾ ਸੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਘਰੇ ਵੀ ਛਾਪੇਮਾਰੀ ਪੁਲਿਸ ਚਾਰ ਦਿਨ ਕਰਦੀ ਰਹੀ।
ਚਾਰ ਦਿਨ ਉਹਨਾਂ ਨੇ ਗੇੜਾ ਬੰਨੀ ਰੱਖਿਆ ਮੇਰੇ ਘਰੇ, ਪੁਲਿਸ ਨੇ ਛਾਪੇਮਾਰੀ ਕਰਦੀ ਰਹੀ, ਜਦੋਂ ਕਿ ਮੈਂ ਕੋਈ ਉੱਥੇ ਮੈਂਬਰ ਨਹੀਂ ਸੀ, ਕੋਈ ਮੈਂ ਉੱਥੇ ਲੜਨਾ ਨਹੀਂ ਸੀ, ਝਗੜਾ ਨਹੀਂ ਸੀ, ਕਿਉਂਕਿ ਪ੍ਰਸ਼ਾਸਨ ਦੇ ਮੂਹਰੇ ਕੋਈ ਜ਼ੋਰ ਵੀ ਨਹੀਂ ਹੈ ਇੱਕ ਬੰਦੇ ਦਾ। ਪਰ ਕਾਰਨ ਇਹ ਆ ਵੀ ਉਹਨਾਂ ਨੇ ਧੱਕੇਸ਼ਾਹੀ ਨਾਲ ਇਸ ਜਗ੍ਹਾ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਹੁਣ ਅਮਨ ਅਰੋੜਾ ਜੀ ਨੇ ਜਿਹੜੇ ਜਦੋਂ ਤਾਂ ਉਹ ਹਾਰੇ ਹੋਏ ਸੀ ਉਦੋਂ ਤਾਂ ਇੱਕ ਆਮ ਆਦਮੀ ਨਾਲ ਪ੍ਰੇਮ ਪਿਆਰ ਸੀ, ਪਰ ਹੁਣ ਜਦੋਂ ਉਹ ਜਿੱਤ ਗਏ, ਹੁਣ ਜਿਵੇਂ ਕਹਿੰਦੇ ਆ ਔਰੰਗਜ਼ੇਬ ਨੇ ਸਾਰਾ ਆਪਦਾ ਪਰਿਵਾਰ ਜੇਲ੍ਹ ਤੋਂ ਥੁੰਨ ਦਿੱਤਾ ਸੀ, ਏਦਾਂ ਹੀ ਹੁਣ ਉਹ ਔਰੰਗਜ਼ੇਬ ਵਾਂਗੂ ਉਹਨਾਂ ਨੂੰ ਹੰਕਾਰ ਆ ਆਪਦੀ ਸੱਤਾ ਦਾ, ਤੇ ਸੱਤਾ ਦੀ ਹੰਕਾਰ ਚ ਉਹਨਾਂ ਨੂੰ ਉਹਨਾਂ ਨੂੰ ਨਾ ਤਾਂ ਰਗੌੜ ਦਿੰਦਾ ਮਾਲ ਰਗੌੜ ਦਿੰਦਾ ਜ਼ਮੀਨ ਦਾ, ਤੇ ਨਾ ਹੁਣ ਅਸੀਂ ਵੋਟਾਂ ਪਾਉਣ ਵਾਲੇ ਜਿਹੜੇ ਲੋਕ ਆ, ਸਿੱਖ ਸੰਗਤ ਆ, ਉਹਨਾਂ ਨੂੰ ਉਹ ਦਿਸਦੀ ਆ। ਹੁਣ ਉਹਨਾਂ ਨੂੰ ਸਰਕਾਰ ਦੀ ਜਿਹੜਾ ਸੱਤਾ ਦਾ ਨਸ਼ਾ ਉਹ ਉਹਨਾਂ ਨੂੰ ਦਿਖ ਰਿਹਾ। ਹੁਣ ਉਹ ਸੱਤਾ ਦਾ ਨਸ਼ਾ ਉਹਨਾਂ ਨੂੰ ਚੜਿਆ ਹੋਇਆ, ਜਿਵੇਂ ਕਿਸੇ ਸਮੇਂ ਢੀਂਡਸਾ ਸਾਹਿਬ ਨੂੰ ਚੜਿਆ ਸੀ, ਉਹਨਾਂ ਦਾ ਉੱਤਰ ਗਿਆ, ਤੇ ਸਮੇਂ ਨਾਲ ਇਹਨਾਂ ਦਾ ਵੀ ਉੱਤਰ ਜਾਣਾ।
ਅੱਛਾ, ਜਿਹੜੀਆਂ ਹੋਰ ਜਥੇਬੰਦੀਆਂ ਜਿਵੇਂ ਅਕਾਲੀ ਦਲ ਹੈ ਜਾਂ ਕਾਂਗਰਸ ਹੈ, ਦੂਜੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ, ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ ਬਿਲਕੁਲ। ਕਾਂਗਰਸ ਦੇ ਇੱਥੇ ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਨੇ ਵੀ ਆਪਦੀ ਸਟੇਟਮੈਂਟ ਦਿੱਤੀ ਆ, ਬਕਾਇਦਾ ਪ੍ਰੈਸ ਕਾਨਫਰੰਸ ਰੱਖੀ ਇਸ ਮੁੱਦੇ ਤੇ ਵੀ ਏਦਾਂ ਦਾ ਧੱਕਾ ਨਹੀਂ ਹੋਣਾ ਚਾਹੀਦਾ, ਜਦੋਂ ਕਿ ਤੁਹਾਡੇ ਕੋਲੇ ਕੋਈ ਕੋਰਟ ਦੇ ਵਾਰੰਟੀ ਨਹੀਂ ਹੈ, ਪੁਲਿਸ ਵਾਰੰਟੀ ਨਹੀਂ ਕਬਜ਼ੇ ਦੇ, ਤੁਸੀਂ ਵੀ ਕਬਜ਼ਾ ਕਿਵੇਂ ਕਰੋਗੇ?
ਤੇ ਦੂਜੀਆਂ ਹੋਰ ਕੋਈ ਪਾਰਟੀ ਜੀ?
ਹੋਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈ ਜੀ, ਉਹ ਵੀ ਵਿਰੋਧ ਕਰ ਰਿਹਾ ਤੇ ਕਾਂਗਰਸ ਪਾਰਟੀ ਵੀ ਵਿਰੋਧ ਕਰ ਰਹੀ ਹੈ।
ਜੀ। ਫਿਰ ਜਿਹੜੀ ਮੇਨ ਅਕਾਲੀ ਦਲ ਹੈ ਉਹ ਕਿੱਥੇ ਹੈ ਜੀ?
ਅਕਾਲੀ ਦਲ ਜੀ ਸੁੱਤਾ ਜੀ, ਉਹਦੀ ਤਾਂ ਮੌਤ ਹੋ ਚੁੱਕੀ, ਉਹ ਤਾਂ ਪਹਿਲਾਂ ਵੀ ਨਹੀਂ ਸਿੱਖਾਂ ਨਾਲ ਖੜਿਆ ਤੇ ਹੁਣ ਉਹਨੇ ਕੀ ਖੜਨਾ।
ਤੁਸੀਂ ਜੇ ਲਾਸਟ ਦੇ ਵਿੱਚ ਕਹਿਣਾ ਕੀ ਚਾਹੁੰਦੇ ਹੋ?
ਅਸੀਂ ਲਾਸਟ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਇਹ ਗੁਰਦੁਆਰਾ ਸੱਚਖੰਡ ਦੀ ਜ਼ਮੀਨ ਆ, ਇਹ ਇੱਕ ਸੌ ਵੀਹ ਸਾਲ ਦਾ ਕਬਜ਼ਾ ਚੱਲਿਆ ਆ ਰਿਹਾ, ਇੱਕ ਸੌ ਵੀਹ ਸਾਲ ਦਾ, ਪੰਜਾਹ ਸਾਲ ਦਾ ਕਬਜ਼ਾ ਵਕਫ ਬੋਰਡ ਤੇ ਚੱਲਿਆ ਆ ਰਿਹਾ, ਤੇ ਲੀਜ ਦਾ ਅਸੀਂ ਜਿਹੜਾ ਕਿਰਾਇਆ ਉਹ ਭਰ ਰਹੇ ਆ। ਜੋ ਸਰਕਾਰ ਇੱਥੇ ਧੱਕਾ ਕਰ ਰਹੀ ਆ, ਇਹ ਧੱਕੇਸ਼ਾਹੀ ਦੀ ਅਸੀਂ ਬਹੁਤ ਨਿੰਦਿਆ ਕਰਦੇ ਆ, ਪੂਰੀ ਬਰਾਦਰੀ ਕਰਦੀ ਆ। ਪੂਰੀ ਬਰਾਦਰੀ ਦੀ ਹਫ਼ਤਾ ਪਹਿਲਾਂ ਮੀਟਿੰਗ ਹੋਈ ਆ, ਸਾਰੇ ਗੁਰਦੁਆਰਿਆਂ ਦੇ ਪ੍ਰਧਾਨ ਸੀ, ਪ੍ਰੈਸ ਕਾਨਫਰੰਸ ਰੱਖੀ ਗਈ ਆ, ਸਾਰਿਆਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਆ ਜੋ ਅਮਨ ਅਰੋੜਾ ਜੀ ਕਰ ਰਹੇ ਨੇ, ਜੋ ਪੰਜਾਬ ਸਰਕਾਰ ਕਰ ਰਹੀ ਆ ਧੱਕੇਸ਼ਾਹੀ ਗੁਰਦੁਆਰੇ ਦੀ ਸੱਚਖੰਡ ਜ਼ਮੀਨ ਨਾਲ, ਉਹਦੀ ਸਾਰਿਆਂ ਨੇ ਨਿਖੇਧੀ ਕੀਤੀ ਆ। ਇਹ ਕੋਈ ਅਸੀਂ ਇਕੱਲੇ ਨਹੀਂ ਕਰ ਰਹੇ, ਸਾਰੇ ਗੁਰੂ ਘਰਾਂ ਵੱਲੋਂ ਹੀ ਨਿਖੇਧੀ ਹੋਈ ਹੈ
ਜੀ। ਬਹੁਤ ਧੰਨਵਾਦ ਤੁਹਾਡਾ ਜੀ। ਪੰਜਾਬੀ ਲੋ ਚੈਨਲ ਪੰਜਾਬ ਵਾਹਿਗੁਰੂ
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।